ਜੀ ਸਤਿ ਸ਼੍ਰੀ ਹਾਂਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਜੇ ਕੋਈ ਮੇਰਾ ਨਿਊ ਵਿਊਅਰ ਜੁੜਿਆ ਜੀ ਇਸ ਵੀਡੀਓ ਦੇ ਨਾਲ, ਤਾਂ ਪਲੀਜ਼ ਵੀਡੀਓ ਨੂੰ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਇਹ ਮੇਰਾ ਰੱਖੜੀ ਵਾਲੇ ਦਿਨ ਦਾ ਬਲੌਗ ਆ ਜੀ। ਉੱਥੇ ਅਸੀਂ ਮਾਰਨਿੰਗ 'ਚ ਸੂਟ ਦੇਖਣ ਗਏ ਸੀਗੇ। ਸੂਟ ਪਸ ਆਪਣੀ ਚੁਆਇਸ ਦਾ, ਮੰਮਾ ਕਹਿੰਦੇ ਸੀ ਵੀ ਆਪਣੀ ਚੁਆਇਸ ਦਾ ਤੁਸੀਂ ਲੈ ਲਓ, ਅਤੇ ਸੂਟ ਲੈ ਕੇ ਉਸ ਤੋਂ ਬਾਅਦ ਅਸੀਂ ਘਰ ਆ ਗਏ ਆ। ਦੇਖੋ, ਮੌਸਮ ਉਸ ਦਿਨ ਬਹੁਤ ਜ਼ਿਆਦਾ ਵਧੀਆ ਹੋ ਰੱਖਿਆ ਸੀਗਾ, ਠੰਡਾ ਜਿਹਾ ਮੌਸਮ ਸੀਗਾ। ਆ ਮੇਰੇ ਮੰਮਾ ਡੈਡੀ ਉੱਥੇ ਆਪਾਂ ਸਬਜ਼ੀਆਂ ਵਗੈਰਾ ਜਿਹੜੀਆਂ ਲਾਈਆਂ ਨੂੰ ਉਹਨਾਂ ਨੂੰ ਦੇਖ ਰਹੇ ਸੀਗੇ ਕਿ ਕੋਈ ਪੱਕ ਤਾਂ ਨਹੀਂ ਗਈ ਜ਼ਿਆਦਾ। ਆਹ ਵੇਖੋ, ਮੇਰੀ ਬੇਟੀ ਕਿੱਦਾਂ ਝੂਟੇ ਲੈ ਰਹੀ ਆ ਆਪਣੀ ਮਾਮੂ ਦੇ ਗੋਦੀ 'ਚ ਬਹਿ ਕੇ। ਨਾਨੂ ਦੇਖੋ ਪਸੀਨੇ ਪਸੀਨੇ ਹੋਏ ਨੇ ਫਿਰ, ਪਰ ਫੇਰ ਵੀ ਆਪਣੀ ਲਾਡਲੀ ਦੋਹਤੀ ਨੂੰ ਜਿਹੜੇ ਝੂਟੇ ਦੇ ਰਹੇ ਨੇ। ਆਹੀ ਜਿਹੜਾ ਬਚਪਨ ਪਿਆਰ ਆ ਨਾ, ਇਹੀ ਛਾਪ ਇੱਕ ਛੱਡ ਜਾਂਦਾ। ਆਹ ਵੇਖੋ, ਮੇਰੇ ਬ੍ਰਦਰ ਨੇ ਨਾ ਮੇਰੀ ਬੇਟੀ ਦੇ ਲਈ ਇੰਨੀਆਂ ਜ਼ਿਆਦਾ ਚੀਜ਼ਾਂ ਲਿਆ ਕੇ ਦਿੱਤੀਆਂ ਸੀ। ਆਹ ਪੂਰਾ ਬਾਕਸ ਸੀਗਾ ਜਿਹੜਾ ਇਹਦੀਆਂ ਚੀਜ਼ੀਆਂ ਦੇ ਨਾਲ ਭਰਿਆ ਸੀਗਾ, ਪਲੱਸ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਸੀਗੀਆਂ, ਅਤੇ ਇਹ ਦੇਖ ਕੇ ਇੰਨਾ ਜ਼ਿਆਦਾ ਖੁਸ਼ ਹੋਈ, ਬਸ ਐਵੇਂ ਹੀ ਕਰੀ ਜਾਵੇ, ਮੇਰੇ ਮਾਮੂ ਨੇ ਮੈਨੂੰ ਇੰਨੀਆਂ ਚੀਜ਼ਾਂ ਲਿਆ ਕੇ ਦਿੱਤੀਆਂ, ਇੰਨਾ ਡੱਬਾ ਭਰਿਆ ਏ ਮੇਰੇ ਮਾਮੂ ਨੇ। ਆਹ ਦੇਖੋ, ਇੱਥੇ ਨੱਚ ਰਹੀ ਸੀ। ਮੈਂ ਇਹਨੂੰ ਨਮਾ ਕੇ ਦਿੱਤਾ ਸੀ, ਨਮਾ ਨਮੂ ਕੇ ਕੱਪੜੇ ਚੇਂਜ ਕਰ ਦਿੱਤੇ ਸੀ। ਵਾਲ ਗਿੱਲੇ ਸੀ, ਇਸ ਕਰਕੇ ਕੰਘੀ ਨਹੀਂ ਕੀਤੀ। ਇੱਥੇ ਆਪਣੀ ਮਾ ਗਾਣੇ ਲਗਾ ਕੇ ਨਾ ਆਪਣੀ ਮਾਸੀ ਦੇ ਨਾਲ ਨੱਚ ਰਹੀ ਸੀਗੀ। ਆ ਮੈਡਮ ਕਦੇ ਮਾਸੀ ਦੀ ਰੀਸ 'ਚ ਚੁੰਨੀ ਲਈ ਸੀਗੀ ਇਹਨੇ ਯੈਲੋ ਯੈਲੋ ਮੈਚਿੰਗ ਕਰਕੇ, ਕਦੇ ਸੈੱਟ ਕਰਦੀ ਸੀ ਸਾਈਡ 'ਤੇ, ਕਦੇ ਕੁਛ ਕਰਦੀ ਸੀ, ਕਿ ਸਾਰੇ ਇਹਨੂੰ ਦੇਖ ਦੇਖ ਕੇ ਅਸੀਂ ਹੱਸ ਰਹੇ ਸੀ ਵੀ ਇਹ ਕਰ ਕੀ ਰਹੀ ਹੈ, ਕਿ ਐਕਸ਼ਨ ਜ਼ਿਆਦਾ ਮਾਰਦੀ ਸੀ ਅਤੇ ਨੱਚਦੀ ਘੱਟ ਸੀਗੀ। ਆ ਦੇਖੋ, ਫੋਨ ਫੜਿਆ ਹੋਇਆ, ਨਕਲ ਕਰ ਰਹੀ ਨਾਲ ਨਾਲ ਫੋਨ ਲਾ ਕੇ ਨਾ ਸਾਰਿਆਂ ਨੂੰ, ਜਿੱਦਾਂ ਇੱਕ ਕਹਿੰਦੇ ਹੁੰਦੇ ਨੇ ਨਿੱਕਾ ਜਿਹਾ ਜਵਾਕ ਆ ਨਾ, ਸਾਰਾ ਆਪਣੀ ਚੀਜ਼ਾਂ ਦੇ ਨਾਲ ਚ ਨੌਟੰਕੀਆਂ ਦੇ ਨਾਲ ਬੱਚੇ ਸਾਰਿਆਂ ਨੂੰ ਹਸਾਉਂਦਾ ਰਹਿੰਦਾ, ਉੱਦਾਂ ਇੱਥੇ ਦੇਖੋ ਜੀ, ਇਹ ਦਹੀਂ ਖਾ ਰਹੀ ਸੀਗੀ ਮੈਡਮ। ਇੱਥੇ ਚਮਚੇ ਨਾਲ ਨਹੀਂ ਖਾਂਦੀ ਹੈਗੀ, ਇੱਦਾਂ ਸ਼ਰਾਰਤੀ ਬੱਚਾ ਬੜਾ ਹੈ, ਇੱਦਾਂ ਹੱਥਾਂ ਨਾਲ ਖਾ ਰਹੀ ਸੀ ਅਤੇ ਇਹਦੇ ਮਾਮਾ ਜੀ ਨੇ ਇਹਨੂੰ ਵੀਡੀਓ ਕੈਪਚਰ ਕਰ ਲਈ ਸੀ। ਉਸ ਤੋਂ ਬਾਅਦ ਜੀ ਅਸੀਂ ਦੋਵੇਂ ਮਾਵਾਂ ਧੀਆਂ ਰੈਡੀ ਹੋ ਗਈਆਂ, ਕਿਉਂਕਿ ਅਸੀਂ ਇਸ ਦਿਨ ਰੱਖੜੀ ਦਾ ਜਿਹੜਾ ਫੈਸਟੀਵਲ ਆ ਉਹ ਸੈਲੀਬ੍ਰੇਟ ਕਰਨਾ ਸੀ। ਰੱਖੜੀ ਵਾਲੇ ਦਿਨ ਤਾਂ ਪੰਚਕਣਾ ਲੱਗਣੀਆਂ, ਪੰਚਕਣਾ ਨਹੀਂ ਸੋਰੀ, ਭੱਦਰਕਾਲ ਸੀਗਾ ਕੁਛ, ਠੀਕ ਹੈ, ਉਸ ਦਿਨ ਰੱਖੜੀ ਨਹੀਂ ਸੀ ਬੰਨ੍ਹ ਸਕਦੇ ਹੈਗੇ। ਇਸ ਕਰਕੇ ਅਸੀਂ ਸੰਡੇ ਵਾਲੇ ਦਿਨ ਜਿਹੜੀ ਰੱਖੜੀ ਬੰਨ੍ਹੀ ਸੀਗੀ, ਕਿਉਂਕਿ ਫਿਰ ਐਵੇਂ ਕਿਉਂ ਰਿਸਕ ਲੈਣਾ ਹੈ ਨਾ ਉਹ ਵਾਲੇ ਦਿਨ 'ਤੇ। ਕਸ਼ਟ ਬਹੁਤ ਸੀਗੇ, ਕਹਿੰਦੇ ਭਰਾ 'ਤੇ ਜ਼ਿਆਦਾ ਕਸ਼ਟ ਆਉਂਦਾ। ਤੁਹਾਡੇ ਵੀ ਦੱਸਿਓ ਜੀ ਲਾਗੇ ਬੰਨੇ ਕਿ ਤੁਸੀਂ ਕਿ ਕਿਹੜੇ ਦਿਨ ਰੱਖੜੀ ਬੰਨ੍ਹੀ ਆ। ਆਹ ਦੇਖੋ ਜੀ, ਇੱਥੇ ਨਾਨੂ ਮੇਰੀ ਲਾਡਲੀ ਧੀ ਦੇ ਉਹ ਕਰ ਰਹੇ ਸੀਗੇ, ਸੈਂਡਲ ਪਾ ਰਹੇ ਸੀ ਆਪ। ਮੈਨੂੰ ਤਾਂ ਪਤਾ ਵੀ ਨਹੀਂ ਇਹ ਵੀਡੀਓ ਕਦੋਂ ਕੈਪਚਰ ਕਰ ਲਈ ਆ। ਮੈਂ ਤਾਂ ਬਸ ਇਹੀ ਦੇਖਿਆ ਵੀ ਪਤਾ ਨਹੀਂ ਇਹਨੇ ਸੈਂਡਲ ਕੀਹਤੋਂ ਪਵਾ ਲਿਆ। ਦੇਖੋ, ਮੇਰੇ ਡੈਡੀ ਜੀ ਜਿਹੜੇ ਆ ਉਹ ਸੈਂਡਲ ਪਾ ਰਹੇ ਸੀਗੇ। ਦੇਖੋ, ਪਸੀਨੋ ਪਸੀਨੇ ਹੋਏ ਪਏ ਨੇ ਆਪ, ਪਰ ਇਹਦੇ ਮੈਡਮ ਦੇ ਸੈਂਡਲ ਪਾ ਰਹੇ ਆ ਆਪ। ਫਿਰ ਉਸ ਤੋਂ ਬਾਅਦ ਉਹ ਕਰ ਰਹੀ ਸੀ, ਸਾਰਿਆਂ ਨੂੰ ਦਿਖਾ ਰਹੀ ਸੀ, ਆ ਦੇਖੋ ਮੈंने ਸੈਂਡਲ ਪਾਇਆ, ਮੈंने ਸੈਂਡਲ ਪਾਇਆ, ਅਤੇ ਬਾਹਰ ਖੇਡਣ ਲੱਗ ਰਹੀ ਸੀਗੀ। ਵੇਖੋ ਅੱਗੇ, ਆਹ ਦੇਖੋ ਜੀ, ਇੱਥੇ ਆ ਗਈ ਫਿਰ ਮੈਡਮ ਸੈਂਡਲ ਪਾ ਕੇ ਅਤੇ ਬਾਹਰ ਖੇਡ ਰਹੀ ਸੀਗੀ। ਆ ਸਾਡੇ ਜੀ ਘਰ ਤੋਂ ਬਾਹਰ ਦਾ ਜਿਹੜਾ ਗਲੀ ਆ, ਗਲੀ ਕਾਫੀ ਜ਼ਿਆਦਾ ਖੁੱਲ੍ਹੀ ਚੌੜੀ ਹੈ, ਇਸ ਕਰਕੇ ਖੇਡਣ ਨੂੰ ਕਾਫੀ ਜ਼ਿਆਦਾ ਜਗ੍ਹਾ ਬੱਚਿਆਂ ਦੇ। ਇੱਥੇ ਪਤਾ ਨਹੀਂ ਇਹ ਕੀ ਕਰ ਰਹੀ ਸੀਗੀ। ਉਸ ਤੋਂ ਬਾਅਦ ਜੀ ਆ ਮੈਂ ਰੱਖੜੀ ਬੰਨ੍ਹਣ ਲੱਗ ਗਈ ਹਾਂ। ਮੇਰੇ ਇਹ ਮੇਰਾ ਵੱਡਾ ਭਰਾ, ਠੀਕ ਹੈ, ਯਾਨੀ ਮੇਰੇ ਤੋਂ ਤਾਂ ਛੋਟਾ, ਵੈਸੇ ਵੱਡਾ ਵਾ, ਵਿਚਕਾਰਲਾ ਭਰਾ ਵਾ। ਅਤੇ ਇਹ ਪਹਿਲਾਂ ਮੈਂ ਇਹਦੇ ਰੱਖੜੀ ਬੰਨੀ, ਫਿਰ ਉਸ ਤੋਂ ਬਾਅਦ ਦੂਸਰੇ ਆਪਣੇ ਬ੍ਰਦਰ ਦੇ ਬੰਨੀ। ਦੂਸਰੇ ਮੈਂ ਮਾਮੀ ਕੀ ਮਾਮੀ ਜੀ ਕੇ ਘਰ ਜਿਹੜੇ ਆਪਣੇ ਦੋਵੇਂ ਬ੍ਰਦਰਾਂ ਦੇ ਰੱਖੜੀ ਆਪਣੇ ਮੈਂ ਆਲਰੇਡੀ ਬੰਨ੍ਹ ਦਿੱਤੀ ਸੀ। ਚਾਚੀ ਕੇ ਘਰ ਵੀ ਉੱਧਰ ਮੈਂ ਸ਼ੂਟ ਨਹੀਂ ਸੀ ਕੀਤਾ, ਕਿਉਂਕਿ ਉੱਧਰ ਰਾਤ ਦੇ ਟਾਈਮ ਹੀ ਬੰਨੀ ਸੀਗੀ ਅਤੇ ਸ਼ੂਟ ਨਹੀਂ ਸੀਗਾ ਕੀਤਾ ਮੈਂ। ਆਹ ਦੇਖੋ ਇੱਥੇ ਜੀ ਤਿਲਕ ਲਗਾ ਕੇ ਉਸ ਤੋਂ ਬਾਅਦ ਰੱਖੜੀ ਬੰਨੀ ਆ। ਬਹੁਤ ਜ਼ਿਆਦਾ ਮਤਲਬ ਵਧੀਆ ਫੈਸਟੀਵਲ ਹੁੰਦਾ। ਜਿਹੜੇ ਬਾਹਰ ਜਾਂਦੇ ਆ ਨਾ, ਉਹ ਇਹ ਚੀਜ਼ ਨੂੰ ਮਤਲਬ ਮਿਸ ਕਰ ਜਾਂਦੇ ਆ, ਹੈ ਨਾ। ਜਿਹੜੀਆਂ ਨਿੱਕੀਆਂ ਮੋਟੀਆਂ ਖੁਸ਼ੀਆਂ ਹੁੰਦੀਆਂ ਨੇ, ਆਪਾਂ ਆਪਣੇ ਪਰਿਵਾਰ ਦੇ ਨਾਲ ਸੈਲੀਬ੍ਰੇਟ ਕਰਨੀਆਂ ਹੁੰਦੀਆਂ। ਦੇਖੋ ਅਸੀਂ ਮਤਲਬ ਮੇਰੇ ਪੇਕੇ ਅਤੇ ਮੇਰੇ ਇੱਥੇ ਸਹੁਰਿਆਂ ਦੇ ਵਿੱਚ ਕਮ ਸੇ ਕਮ ਢਾਈ ਤਿੰਨ ਸੌ ਕਿਲੋਮੀਟਰ ਦਾ ਫਰਕ ਆ, ਫਿਰ ਵੀ ਪਰ ਇਹ ਦਿਨ ਤਿਉਹਾਰ 'ਤੇ ਇਹ ਹੁੰਦਾ ਵੀ ਹਾਂ ਆਪਾਂ ਜਾਈਏ ਹੀ ਜਾਈਏ, ਕਿਉਂਕਿ ਇਹ ਟਾਈਮ ਜਿਹੜਾ ਜ਼ਿੰਦਗੀ 'ਚ ਦੁਬਾਰਾ ਨਹੀਂ ਆਉਂਦਾ, ਇਹ ਖੁਸ਼ੀਆਂ ਦੁਬਾਰਾ ਨਹੀਂ ਆਉਂਦੀਆਂ। ਆਹ ਵੇਖੋ ਜੀ ਮੇਰਾ ਨਿੱਕਾ ਵੀਰ ਆ, ਠੀਕ ਹੈ, ਇਹ ਪੂਰਾ ਸਰਦਾਰ ਆ ਵਾ, ਗੁਰਦੁਆਰਾ ਬਸ ਅੰਮ੍ਰਿਤ ਨਹੀਂ ਛਕਿਆ ਹੋਇਆ, ਬਾਕੀ ਸਾਰਾ ਮਤਲਬ ਉੱਦਾਂ ਹੀ ਇਹ ਸਾਰੀ ਇਹਦੀ ਮਰਿਆਦਾ ਹਰ ਇੱਕ ਚੀਜ਼ ਦੀ, ਠੀਕ ਹੈ। ਹੁਣੀ ਹੋਇਆ ਦੋ ਸਾਲ ਤੋਂ ਦੋ ਸਾਲ ਤੋਂ ਉਦੋਂ ਪਹਿਲਾਂ ਤਾਂ ਕੇਸ ਵਗੈਰਾ ਕੱਟੇ ਹੋਏ ਸੀ। ਹੁਣ ਦੋ ਸਾਲ ਨਹੀਂ, ਜ਼ਿਆਦਾ ਹੋ ਗਏ, ਤਿੰਨ ਚਾਰ ਸਾਲ ਹੋ ਗਏ। ਹੁਣ ਗੁਰੂ ਲੜ ਲੱਗੇ ਆ, ਬਸ ਪਰਮਾਤਮਾ ਇਹਦੀ ਸੁਣ ਲੇ, ਠੀਕ ਹੈ, ਇਹਨੂੰ ਨੌਕਰੀ ਵਧੀਆ ਦੇ ਦੇ। ਬਾਕੀ ਜੀ ਦੇਖੋ ਭੈਣਾਂ ਤਾਂ, ਬਾਕੀ ਜੀ ਆਪਾਂ ਗੱਲ ਕਰ ਰਹੇ ਸੀ ਕਿ ਦੇਣ ਲੈਣ ਦੇ ਬਾਰੇ, ਠੀਕ ਹੈ। ਦੇਖੋ ਸਭ ਤੋਂ ਵੱਡਾ ਤਾਂ ਭੈਣ ਭਰਾਵਾਂ ਦੇ ਵਿੱਚ ਇਹੀ ਰਿਸ਼ਤਾ ਹੁੰਦਾ, ਠੀਕ ਹੈ, ਕਿ ਜਿਹੜਾ ਆਪਸ ਦੇ ਵਿੱਚ ਜਿਹੜਾ ਪਿਆਰ ਆ ਉਹ ਹਮੇਸ਼ਾ ਜ਼ਿੰਦਗੀ ਭਰ ਦੇ ਲਈ ਬਣਿਆ ਰਹੇ। ਉਹੀ ਜਿਹੜੀ ਭੈਣ ਦੇ ਲਈ ਸਭ ਤੋਂ ਵੱਡਾ ਜਿਹੜਾ ਗਿਫਟ ਹੁੰਦਾ, ਠੀਕ ਹੈ, ਜਿਹੜਾ ਸਦਾ ਦੇ ਲਈ ਹਮੇਸ਼ਾ ਮਤਲਬ ਸੋ ਸੋ ਭੈਣ ਆ ਜਿਹੜੀ ਚਾਹੁੰਦੀ ਹੁੰਦੀ ਆ, ਹਰ ਇੱਕ ਭੈਣ ਜਿਹੜੀ ਚਾਹੁੰਦੀ ਆ, ਠੀਕ ਹੈ। ਆਹ ਦੇਖੋ ਇੱਥੇ ਮੇਰੀ ਫਰੈਂਡ ਆ ਅਤੇ ਇਹ ਵੀ ਰੱਖੜੀ ਬੰਨ੍ਹ ਰਹੇ ਸੀਗੇ ਮੇਰੇ ਬ੍ਰਦਰ ਨੂੰ, ਠੀਕ ਹੈ, ਇਹਦਾ ਵੀ ਬ੍ਰਦਰ ਹੀ ਆ ਅਤੇ ਰੱਖੜੀ ਬੰਨ੍ਹ ਰਹੀ ਸੀਗੀ ਇਹ ਵੀ। ਪਹਿਲਾਂ ਇਹਨੂੰ ਵੀ ਬੰਨੀ ਆ ਅਤੇ ਦੂਸਰੇ ਨਿੱਕੇ ਵੀਰ ਨੂੰ ਵੀ ਬੰਨੀ ਆ। ਇੱਥੇ ਮੇਰੀ ਬੇਟੀ ਥੋੜ੍ਹੀ ਜਿਹੀ ਸ਼ਰਾਰਤਾਂ ਕਰ ਰਹੀ ਸੀ ਅਤੇ ਮੈਂ ਉਹਨੂੰ ਰੋਕ ਰਹੀ ਸੀ ਵੀ ਬੇਟੀ ਨਹੀਂ, ਇਹ ਟਿੱਕੇ ਹੀ ਲਾਈ ਜਾਂਦੀ ਸੀ ਸਾਰਿਆਂ ਦੇ, ਜਿਹੜੇ ਜਿਹੜਾ ਵੀ ਮਿਲਦਾ ਸੀ ਨਾ, ਇਹਨੂੰ ਪਤਾ ਨਹੀਂ ਕੀ ਟਿੱਕੇ ਦਾ ਐਡਾ ਚਾਅ ਸੀਗਾ, ਟਿੱਕਾ ਹੀ ਲਾਈ ਜਾਂਦੀ ਸੀਗੀ। ਉਸ ਤੋਂ ਬਾਅਦ ਆ ਦੇਖੋ ਜੀ ਮੇਰੀ ਫਰੈਂਡ ਦਾ ਜਿਹੜਾ ਬੇਟਾ, ਠੀਕ ਹੈ, ਉਸ ਤੋਂ ਬਾਅਦ ਮੇਰੀ ਬੇਟੀ ਨੇ ਜਿਹੜੇ ਇਹਦੇ ਰੱਖੜੀ ਬੰਨੀ, ਇਹਦੀ ਫਸਟ ਰੱਖੜੀ ਸੀਗੀ ਅਤੇ ਉਹ ਮੇਰੀ ਬੇਟੀ ਨੇ ਬੰਨੀ, ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ, ਠੀਕ ਹੈ, ਵੀ ਇਹ ਇਹਦਾ ਜਿਹੜੀ ਇਹਦੀ ਵੀ ਇੱਕ ਸੁ ਸੁਰਤ ਜਿਹੀ 'ਚ ਆ ਕੇ ਜਿਹੜੀ ਰੱਖੜੀ ਜਿਹੜੀ ਇਹਨੇ ਸੈਲੀਬ੍ਰੇਟ ਕੀਤੀ ਆ। ਬੱਚਿਆਂ ਨੂੰ ਪਤਾ ਲੱਗਦਾ ਵੀ ਇਹ ਕਿਹੜਾ ਤਿਉਹਾਰ ਹੁੰਦਾ, ਠੀਕ ਹੈ। ਬਾਕੀ ਪਰਮਾਤਮਾ ਵੇਖੋ ਹਰ ਘਰ ਇੱਕ ਧੀ ਵੀ ਦੇਵੇ ਅਤੇ ਇੱਕ ਪੁੱਤ ਵੀ ਦੇਵੇ ਹਰ, ਕਿਉਂਕਿ ਦੋਵਾਂ ਦੇ ਨਾਲ ਹੀ ਜਿਹੜੀ ਆਪਣਾ ਜ਼ਿੰਦਗੀ ਦੀ ਉਹ ਬਣੀ ਹੋਈ ਹੈ, ਹੈ ਨਾ, ਦੋਵੇਂ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਹੁੰਦੀਆਂ। ਬਾਕੀ ਤਾਂ ਦੇਖੋ ਪਰਮਾਤਮਾ ਦੇ ਹੱਸ ਹੱਥ ਵੱਸ ਹੀ ਆ। ਮੈਨੂੰ ਮੇਰੀ ਲਾਡਲੀ ਵੀ ਬਹੁਤ ਜ਼ਿਆਦਾ ਪਿਆਰੀ ਆ, ਹੈ ਨਾ, ਐਵੇਂ ਦਾ ਕੋਈ ਉਹ ਨਹੀਂ ਹੈਗਾ, ਕਿਉਂਕਿ ਸਾਡੇ ਪਰਿਵਾਰ ਦੇ ਵਿੱਚ ਸ਼ੁਰੂ 'ਚ ਹੀ ਰਿਹਾ ਐਵੇਂ ਕਿ ਮੁੰਡਾ ਅਤੇ ਕੁੜੀ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ ਹੈਗਾ। ਬਹੁਤ ਜਗ੍ਹਾ 'ਚ ਹੁੰਦਾ ਵੀ ਜੇ ਕੁੜੀ ਹੋ ਜੇ ਤਾਂ ਫਰਕ ਜ਼ਿਆਦਾ ਰੱਖਦੇ ਆ, ਠੀਕ ਹੈ, ਕੁੜੀ ਨੂੰ ਘੱਟ ਬਹੁਤ ਚੀਜ਼ਾਂ ਤੋਂ, ਪਰ ਅੱਜ ਕੱਲ੍ਹ ਦਾ ਟਾਈਮ ਸ਼ਾਇਦ ਨਾ ਬਹੁਤ ਜ਼ਿਆਦਾ ਬਦਲ ਚੁੱਕਿਆ। ਇੱਥੇ ਦੇਖੋ ਜੀ ਇਹ ਫੇਰ ਸ਼ਰਾਰਤ ਕਰ ਰਹੀ ਸੀਗੀ, ਮੇਰੀ ਫਰੈਂਡ ਰੱਖੜੀ ਬੰਨ੍ਹ ਰਹੀ ਅਤੇ ਇਹ ਫੇਰ ਸ਼ਰਾਰਤ ਕਰਨ ਲੱਗ ਰਹੀ ਸੀਗੀ।
ਇਹਦੇ ਮੇਰੀ ਉਹੀ ਫਰੈਂਡ ਆ ਜੀ ਜਿਹੜੀ ਜਿਹਦੇ ਬੇਬੀ ਦਾ ਫੰਕਸ਼ਨ ਸੀਗਾ ਨਾ ਮਹੀਨਾ ਕੁ ਪਹਿਲਾਂ। ਜਦੋਂ ਉਸ ਟਾਈਮ ਤੁਸੀਂ ਵੇਖਿਆ ਸੀ ਜੀ ਬੇਟੇ ਨੂੰ, ਉਹ ਉਸ ਟਾਈਮ ਸਵਾ ਕੁ ਮਹੀਨੇ ਦਾ ਸੀਗਾ, ਹੁਣ ਤਿੰਨ ਕੁ ਮਹੀਨੇ ਦਾ ਹੋ ਗਿਆ। ਹੁਣ ਥੋੜ੍ਹਾ ਜਿਹਾ ਜਦੋਂ ਚਾਰ ਪੰਜ ਮਹੀਨੇ ਦਾ ਬੱਚਾ ਹੋ ਜਾਂਦਾ ਨਾ, ਫਿਰ ਹੱਥਾਂ 'ਤੇ ਆਉਣ ਜੋਗਾ ਹੁੰਦਾ ਹਜੇ, ਪਰ ਫਿਰ ਵੀ ਬਹੁਤ ਜ਼ਿਆਦਾ ਛੋਟਾ। ਆਹ ਦੇਖੋ ਜੀ, ਮੈਂ ਆਪਣੀ ਫਰੈਂਡ ਦੇ ਲਈ ਵੀ ਰੱਖੜੀ ਲੈ ਕੇ ਆਈ ਸੀ, ਉਹਦੇ ਲਈ ਵੀ। ਫਰੈਂਡਸ਼ਿਪ ਡੇ ਵਾਲੇ ਦਿਨ ਤਾਂ ਅਸੀਂ ਮਿਲ ਮਿਲਦੇ ਨਹੀਂ ਹੁੰਦੇ ਹੈਗੇ, ਅਤੇ ਇਸ ਲਈ ਅਸੀਂ ਇਹ ਰੱਖੜੀ ਵਾਲੇ ਦਿਨ ਹੀ ਬੰਨ੍ਹ ਦਿੰਦੇ ਹੁੰਦੇ ਹਾਂ। ਅੱਗੇ ਵੀ ਇੱਕ ਅੱਧੀ ਵਾਰ ਬੰਨੀ ਆ ਅਤੇ ਮੈਂ ਸਪੈਸ਼ਲ ਲੈ ਕੇ ਆਈ ਸੀ, ਕਿਉਂਕਿ ਇਸ ਵਾਰ ਇੱਥੇ ਸੀਗੀ, ਮੈਰਿਜ ਤੋਂ ਬਾਅਦ ਹਜੇ ਆਪਣੇ ਸਹੁਰੇ ਨਹੀਂ ਸੀ ਗਈ ਹੈਗੀ। ਇਸ ਕਰਕੇ ਮੈਂ ਕਿਹਾ ਚਲੋ ਹੁਣ ਹੈਗੇ ਆ ਅਤੇ ਮੈਂ ਇੱਥੇ ਲੈ ਆਉਂਦੀ ਹਾਂ। ਦੇਖੋ ਕਾਕੂ ਛੋਟੂ ਜਿਹਾ ਸੁੱਤਾ ਪਿਆ ਸੀ ਅਤੇ ਮੇਰੀ ਟਿੱਡੋ ਇਹ ਸ਼ਰਾਰਤ ਕਰਨੋਂ ਨਹੀਂ ਹਟ ਰਹੀ। ਉਸ ਤੋਂ ਬਾਅਦ ਜੀ ਆ ਦੇਖੋ, ਉਦੋਂ ਬੱਚਾ ਜਿਹੜਾ ਛੋਟਾ ਸੀਗਾ, ਸਾਉਣ ਦੇ ਜਿਹੜੇ ਝੂਟੇ ਕਹਿੰਦੇ ਆ, ਸ਼ਗਨ ਆ ਜਿਹੜਾ, ਉਹ ਨਹੀਂ ਹੋਇਆ। ਆ ਦੇਖੋ ਹੁਣ ਮੈਂ ਕਾਕੇ ਦੀ ਮਾਸੀ ਅਤੇ ਮੰਮਾ ਅਤੇ ਉਹਦੇ ਨਾਨੀ ਮੰਮਾ ਕਾਕੇ ਦੇ, ਠੀਕ ਹੈ, ਸਾਰੇ ਉਹਨੂੰ ਝੂਟੇ ਵਗੈਰਾ ਦੇ ਰਹੇ ਸੀ। ਝੂਟੇ ਬਹੁਤ ਜ਼ਿਆਦਾ ਸਲੋਅ ਸੀਗੇ ਜੀ, ਇੱਥੇ ਫਾਸਟ ਥੋੜ੍ਹੀ ਜਿਹੀ ਫਾਸਟ ਕੀਤੀ ਸੀ ਵੀਡੀਓ। ਅਤੇ ਇੱਥੇ ਜੀ ਮੇਰਾ ਭਰਾ, ਜਿਹੜੇ ਦੋਵੇਂ ਭਰਾ ਗੱਡੀ ਧੋਣ ਲੱਗੇ ਹੋਏ ਸੀਗੇ, ਠੀਕ ਹੈ, ਭਰਾਵਾਂ ਦਾ ਪਿਆਰ ਵੇਖੋ। ਉਹ ਮੇਰੇ ਹਸਬੈਂਡ ਜੀ ਇੱਧਰ ਖੜ੍ਹੇ ਦੇਖ ਰਹੇ ਸੀਗੇ ਵੀ ਹਾਂਜੀ ਗੱਡੀ ਧੋ ਰਹੀ ਆ। ਅਤੇ ਆਹ ਵੇਖੋ ਮੇਰੀ ਬੇਟੀ ਸ਼ਰਾਰਤ ਕਰ ਰਹੀ ਸੀ। ਗੱਡੀ ਇਹਨੇ ਮੇਰੇ ਬ੍ਰਦਰ ਨੇ ਧੋ ਕੇ ਬਿਲਕੁਲ ਐਵੇਂ ਬਿਲਕੁਲ ਨਵੀਂ ਵਰਗੀ ਕਰ ਦਿੱਤੀ ਹੈ। ਇੱਥੇ ਸਾਡੇ ਖੁੱਲ੍ਹਾ ਵਿਹੜਾ ਅਤੇ ਖੁੱਲ੍ਹੀ ਗਲੀ ਆ, ਠੀਕ ਹੈ, ਇਸ ਕਰਕੇ ਜਿਹੜੀ ਗੱਡੀ ਧੋਣੀ ਆ ਆਸਾਨ ਹੋ ਹੁੰਦੀ ਹੈ। ਇੱਥੇ ਸਾਡੇ ਇੱਧਰਲੇ ਸਾਈਡ 'ਤੇ ਧੋਣਾ ਬਹੁਤ ਔਖਾ ਹੀ ਆ, ਬਾਹਰੋਂ ਹੀ ਸੰਨੀ ਧਵਾਉਣੀ ਪੈਂਦੀ ਆ, ਠੀਕ ਹੈ। ਬਾਕੀ ਖੜ੍ਹੀ ਵੀ ਹੋ ਐਵੇਂ ਦੀ ਜਗ੍ਹਾ 'ਤੇ ਹੁੰਦੀ ਆ ਜਿੱਥੇ ਮਿੱਟੀ ਘੱਟਾ ਜ਼ਿਆਦਾ ਪੈਂਦਾ। ਇੱਥੇ ਜੀ ਮੈਂ ਆਪਣੀ ਮਾਮੀ ਜੀ ਕੇ ਰੱਖੜੀ ਬੰਨ੍ਹਣ ਜਾ ਰਹੀ ਸੀਗੀ। ਇੱਕ ਮੇਰੇ ਮਾਮੀ ਜੀ ਦਾ ਬ੍ਰਦਰ ਰਹਿ ਗਿਆ, ਮਾਮੀ ਜੀ ਦਾ ਬੇਟਾ ਰਹਿ ਗਿਆ ਸੀ ਰੱਖੜੀ ਬੰਨ੍ਹਣ ਤੋਂ, ਠੀਕ ਹੈ। ਉਦੋਂ ਮੈਂ ਰਾਤ ਨੂੰ ਗਈ ਸੀਗੀ, ਨੇੜੇ ਹੀ ਘਰ ਸੀ ਸਾਡੇ। ਆ ਦੇਖੋ ਮੇਰੀ ਬੇਟੀ ਮਾਲਾ ਪਾ ਕੇ, ਮੈਂ ਮਾਮੀ ਜੀ ਮਾਤਾ ਜੀ ਦਾ ਜਾਪ ਕਰਦੇ ਆ, ਇਸ ਕਰਕੇ ਮਾਲਾ ਘਰੇ ਸੀਗੀ, ਮਾਲਾ ਪਾ ਕੇ ਮੇਰੀ ਬੇਟੀ ਬੈਠੀ ਸੀ ਅਤੇ ਸ਼ਰਾਰਤ ਕਰ ਰਹੀ ਸੀਗੀ। ਇੱਥੇ ਜੀ ਮੇਰੇ ਆ ਮੇਰੀ ਮਾਮਾ ਮਾਮਾ ਜੀ ਦਾ ਬੇਟਾ, ਠੀਕ ਹੈ, ਸਭ ਤੋਂ ਛੋਟਾ ਮੇਰੀ ਬੇਟੀ ਦਾ ਨਾ ਮਾਮੂ ਆ ਇਹ। ਅਤੇ ਇੱਥੇ ਆ ਕੇ ਅਤੇ ਸਾਰਿਆਂ ਨੂੰ ਮਾਮੂ ਕਹੂਗੀ, ਮਾਮੂ ਮਾਮੂ, ਮੇਰੇ ਕਿੰਨੇ ਮਾਮੂ ਆ ਇੱਥੇ ਆ ਕੇ ਐਵੇਂ ਕਹੂ। ਅਤੇ ਬੜੀ ਖੁਸ਼ੀ ਹੁੰਦੀ ਹੈ ਮੇਰੀ ਬੇਟੀ ਨੂੰ ਸਾਰਿਆਂ ਦੇ ਵਿੱਚ ਜਦੋਂ ਹੱਸ ਖੇਡ ਕੇ ਨਾ ਕਰਕੇ ਬਹੁਤ ਜ਼ਿਆਦਾ ਵਧੀਆ ਲੱਗਦਾ। ਇੱਥੇ ਦੇਖੋ, ਇੱਥੇ ਵੀ ਇਹ ਖੇਡ ਰਹੀ ਸੀ, ਸਾਰਿਆਂ ਨੂੰ ਪਹਿਚਾਣਦੀ ਆ ਹੁਣ ਤਾਂ। ਅਤੇ ਇੱਥੇ ਆ ਮੇਰਾ ਛੋਟੇ ਬ੍ਰਦਰ ਦੇ ਮੈਂ ਰੱਖੜੀ ਬੰਨ੍ਹ ਦਿੱਤੀ ਸੀਗੀ। ਟਾਈਮ ਤਕਰੀਬਨ ਰਾਤ ਦਾ ਸੀਗਾ। ਅਤੇ ਇੱਥੇ ਆ ਮੇਰੇ ਮਾਮੀ ਜੀ ਨੇ ਮੈਨੂੰ ਜਿਹੜਾ ਸ਼ਗਨ ਦਿੱਤਾ ਸੀ, ਸੂਟ ਸੀਗਾ, ਅਤੇ ਉਹ ਮੈਂ ਆਪਣੇ ਮੱਥੇ ਨਾਲ ਨਿਸ਼ਕਾਰ ਕੇ ਜਿਹੜਾ ਲਿਆ, ਠੀਕ ਹੈ। ਅਤੇ ਆ ਇੱਥੇ ਦੇਖੋ ਜੀ ਮੇਰੀ ਬੇਟੀ ਆ, ਉਸ ਤੋਂ ਬਾਅਦ ਸ਼ਾਮ ਜਿਹੇ ਦੇ ਟਾਈਮ 'ਤੇ ਖੇਡ ਰਹੀ ਸੀ ਗਲੀ ਦੇ ਵਿੱਚ। ਇਹਨੂੰ ਇਹ ਬੱਚਿਆਂ ਨੂੰ ਇਹੀ ਚਾਹੀਦਾ ਹੁੰਦਾ ਵੀ ਖੁੱਲ੍ਹਾ ਵਿਹੜਾ ਹੋਵੇ ਜਿਹੜਾ ਖੇਡਦੇ ਰਹਿਣ, ਹੈ ਨਾ, ਅਤੇ ਬਾਕੀ ਇਹਦੇ ਪਿੱਛੇ ਭੱਜਦੇ ਰਹਿਣ। ਇੱਥੇ ਸਾਡੇ ਗਲੀ ਦੇ ਵਿੱਚ ਇਹ ਵੀ ਹੈ ਕਿ ਬੱਚੇ ਵਗੈਰਾ ਵੀ ਨਾ ਥੋੜ੍ਹੇ ਜਿਹੇ ਖੇਡਦੇ ਰਹਿੰਦੇ ਆ, ਇਸ ਕਰਕੇ ਸੇਫਟੀ ਜਿਹੀ ਵੀ ਰਹਿੰਦੀ ਆ। ਬਾਕੀ ਸਾਰਾ ਪਰਿਵਾਰ ਸਾਡਾ ਇੱਥੇ ਹੀ ਹੁੰਦਾ ਕਿ ਦੇਖ ਰੇਖ ਦੇ ਵਿੱਚ ਹੀ ਹੁੰਦਾ ਬੱਚਾ, ਵੈਸੇ ਇਕੱਲਾ ਨਹੀਂ ਘੁੰਮਦਾ ਹੈਗਾ। ਆਹ ਦੇਖੋ, ਇੱਥੇ ਮੈਡਮ ਇਕੱਲੀ ਇੱਥੇ ਬੈਠੀ ਆ ਅਤੇ ਮੰਮੀ ਡੈਡੀ ਹੋਰੀ ਮੇਰੇ ਦੇਖ ਰਹੇ ਆ। ਟਾ ਸ਼ਾਮ ਦੇ ਟਾਈਮ ਹੁਣ ਨਾ ਮੌਸਮ ਦਾ ਫਰਕ ਹੋ ਗਿਆ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤੁਹਾਡੇ ਏਰੀਏ ਦੇ ਵਿੱਚ ਮੌਸਮ ਦਾ ਫਰਕ ਪੈ ਗਿਆ ਜਾਂ ਨਹੀਂ ਪੈ ਗਿਆ, ਕਿਉਂਕਿ ਸਾਡੇ ਤਾਂ ਇੱਥੇ ਹਜੇ ਹੁਣ ਐਵੇਂ ਆ ਵੀ ਦੁਪਹਿਰ ਦੇ ਟਾਈਮ 'ਤੇ ਸੇਕਾ ਜਿਹਾ ਹੁੰਦਾ ਜ਼ਿਆਦਾ। ਮੋਰਨਿੰਗ ਦੇ ਵਿੱਚ ਅਤੇ ਸ਼ਾਮ ਦੇ ਵਿੱਚ ਅੱਗੇ ਨਾਲੋਂ ਕਾਫੀ ਜ਼ਿਆਦਾ ਫਰਕ ਪਿਆ। ਆਹ ਮਹੀਨੇ ਦੇ ਲਾਸਟ ਤੋਂ ਬਾਅਦ ਤਾਂ ਜਿਹੜਾ ਬ ਮੌਸਮ ਦਾ ਫਰਕ ਪੈ ਹੀ ਜਾਣਾ। ਆਹ ਦੇਖੋ ਜੀ, ਆਹ ਜਿਸ ਦਿਨ ਅਸੀਂ ਆਏ ਸੀ ਨਾ, ਉਸ ਦਿਨ ਦੀ ਵੀਡੀਓ ਆ। ਮੈਂ ਅਤੇ ਮੇਰੀ ਬੇਟੀ ਜਿਹੜੇ ਇੱਥੇ ਝੂਟੇ ਲੈ ਰਹੇ ਸੀਗੇ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਸੀ ਸਾਨੂੰ ਝੂਟੇ ਲੈ ਕੇ। ਆ ਮੇਰੀ ਮੇਰੀ ਮਾਮਾ ਜੀ ਦੀ ਬੇਟੀ ਵੀ ਆ ਗਈ ਹੈ, ਠੀਕ ਹੈ। ਅਤੇ ਉਸ ਤੋਂ ਬਾਅਦ ਜੀ ਆਹ ਦੇਖੋ, ਅਸੀਂ ਅਗਲੇ ਦਿਨ ਦੀ ਮੋਰਨਿੰਗ ਦੀ, ਮੰਡੇ ਮੋਰਨਿੰਗ ਦੀ ਇਹ ਵੀਡੀਓ ਆ। ਸਵੇਰ ਦਾ ਦੇਖੋ ਇੱਥੇ ਪੰਜ ਵਜੇ ਆ ਅਤੇ ਟਾਈਮ ਉਹ ਦੇਖੋ ਤੁਸੀਂ, ਰੋਸ਼ਨੀ ਦੇਖੋ ਕਿੰਨੀ ਜ਼ਿਆਦਾ ਹੋ ਗਈ ਆ, ਹੈ ਨਾ। ਹੁਣ ਦਿਨਾਂ ਦਾ ਕਾਫੀ ਜ਼ਿਆਦਾ ਜਿੱਦਾਂ ਗਰਮੀ ਦੇ ਵਿੱਚ ਫਰਕ ਪੈ ਜਾਂਦਾ। ਇੱਥੇ ਜੀ ਅਸੀਂ ਜਾ ਰਹੇ ਸੀਗੇ ਮੋਰਨਿੰਗ ਦੇ ਟਾਈਮ, ਮੇਰੇ ਡੈਡੀ ਜੀ ਉੱਠ ਗਏ ਸੀਗੇ ਅਤੇ ਮੰਮਾ ਵੀ ਉੱਠ ਗਈ ਸੀ ਮੇਰੇ, ਠੀਕ ਹੈ। ਸਾਰੇ ਜਣੇ ਉੱਠ ਗਏ ਸੀਗੇ ਸਾਨੂੰ ਉਹ ਕਰਨ ਦੇ ਲਈ, ਵਿਦਾ ਕਰਨ ਦੇ ਲਈ। ਇੱਥੇ ਦੇਖੋ ਫੇਰ ਕੁਛ ਨਾ ਕੁਛ, ਮਤਲਬ ਮੈਂ ਸ਼ਾਇਦ ਭੁੱਲ ਗਈ ਸੀਗੀ ਕੁਛ, ਇਸ ਕਰਕੇ ਮੈਂ ਅੰਦਰ ਨੂੰ ਜਾ ਰਹੀ ਸੀਗੀ। ਇੱਥੇ ਮੇਰੀ ਬੇਟੀ ਹਜੇ ਨੀਂਦ 'ਚ ਸੀਗੀ, ਕਹਿ ਰਹੀ ਸੀ ਮੈਂ ਬਟ ਮੰਮਾ ਤੁਸੀਂ ਵੀ ਨਹੀਂ ਜਾਣਾ, ਮੰਮਾ ਤੁਸੀਂ ਵੀ ਨਹੀਂ ਜਾਣਾ, ਮੈਂ ਦਾਦੀ ਕੋਲ, ਮੈਂ ਵੀ ਨਹੀਂ ਜਾਣਾ ਦਾਦੀ ਕੋਲ, ਆਪਾਂ ਇੱਥੇ ਹੀ ਰਵਾਂਗੇ।
ਓਏ ਨਾਨੂ ਤਾਂ ਪਹਿਲੇ ਹੀ ਉੱਠੇ ਨੇ।
ਇੱਥੇ ਉਸ ਤੋਂ ਪਹਿਲਾਂ ਦੀ ਕਲਿੱਪ ਆ, ਮੇਰੀ ਬੇਟੀ ਨਾ ਆਪਦੇ ਨਾਨੂ ਨੂੰ ਉਠਾਣ ਗਈ ਸੀਗੀ ਕਿ ਨਾਨੂ ਉੱਠੋ, ਮੈਂ ਜਾ ਰਹੀ ਹਾਂ, ਨਾਨੂ ਉੱਠੋ। ਅਤੇ ਡੈਡੀ ਜੀ ਵੀ ਮੇਰੇ ਵੈਸੇ ਉੱਠਦੇ ਨਹੀਂ ਹੁੰਦੇ, ਪਰ ਇਹਦੇ ਇੱਕ ਬੋਲ ਕਹੇ 'ਤੇ ਹੀ ਨਾ ਉਸੇ ਟਾਈਮ ਉੱਠ ਕੇ ਖੜ੍ਹੇ ਹੋ ਗਏ।
ਚਲੋ ਚਲੋ ਬੇਟਾ, ਨਾਨੂ ਨੂੰ ਮਿਲੋ।
ਡੈਡੀ ਜੀ ਮੇਰੇ ਥੋੜ੍ਹਾ ਜਿਹਾ ਲੇਟ ਸੁੱਤੇ ਸੌਂਦੇ ਆ ਰਾਤ ਨੂੰ ਅਤੇ ਨੀਂਦ ਨਹੀਂ ਆਉਂਦੀ ਹੈਗੀ, ਫਿਰ ਲੇਟ ਹੀ ਉੱਠਦੇ ਹੁੰਦੇ ਆ।
ਹੁਣ ਕੁਛ ਵੀ ਨਹੀਂ ਮੰਮੀ। ਨਾ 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 ਮੰਮੀ, ਨਹੀਂ ਨਹੀਂ ਨਹੀਂ।
ਪਰ ਇੱਥੇ ਦੇਖੋ ਪੰਜ ਵਜੇ ਦੇ ਇੱਕ ਵਾਰ ਕਹਿਣ 'ਤੇ ਨਾਨੂ ਜੀ ਮੈਂ ਚੱਲਿਆ, ਨਾਨੂ ਮੈਂ ਚੱਲਿਆ, ਅਤੇ ਨਾਨੂ ਮਿ ਨਾਨੂ ਦਾ ਪਿਆਰ ਵੇਖੋ, ਮਿੰਟ 'ਚ ਹੀ ਉੱਠ ਗਏ।
ਰੀਤ, ਬਾਏ ਕਰ ਦੇ ਨਾਨੂ ਨੂੰ, ਪਾਰ ਦੇ ਦੋ, ਪਾਰ ਤਾਂ ਦੇ ਦੋ।
ਇੱਥੇ ਮੇਰੇ ਮੰਮਾ ਜੀ ਪੈਸੇ ਦੇਣ ਦੀ ਸਾਨੂੰ ਤਿਆਰੀਆਂ ਕਰ ਰਹੇ ਆ।
ਨਹੀਂ, ਆ ਆ ਲੈ ਲਓ ਆ ਮੰਮੀ, ਬਸ ਮੰਮੀ ਨਹੀਂ।
ਆਹ ਦੇਖੋ, ਇਹਨੇ ਟਿੱਡੋ ਜੀ ਨੇ ਮਿੰਟ 'ਚ ਹੀ ਫੜ ਲਏ ਪੈਸੇ। ਮੈਂ ਪਰ ਮਨਾ ਬੜਾ ਕੀਤਾ ਸੀ, ਪਰ ਜਿਹੜਾ ਮਾਂ ਪਿਓ ਹੁੰਦਾ ਉਹ ਨਹੀਂ ਨਾ ਸੁਣਦੇ ਹੈਗੇ, ਪਰ ਫੇਰ ਵੀ ਉਹਨਾਂ ਨੇ ਮੈਨੂੰ ਦੇ ਹੀ ਦਿੱਤੇ ਸੀਗੇ।
ਫੇਰ ਚੱਲ ਬਾਏ ਬਾਏ।
ਇੱਥੇ ਦੇਖੋ ਮੈਂ ਸਾਰਿਆਂ ਨੂੰ ਬਾਏ ਬਾਏ ਕਰ ਰਹੀ ਸੀਗੀ, ਠੀਕ ਹੈ। ਬਾਕੀ ਜੀ ਦੇਖੋ ਦਿਲ ਤਾਂ ਨਹੀਂ ਕਰਦਾ ਹੈਗਾ ਆਪਣੇ ਮਾਂ ਰਹਿ ਕੇ ਮਾਂ ਪਿਓ ਤੋਂ, ਠੀਕ ਹੈ, ਪਰ ਫਿਰ ਵੀ ਧੀਆਂ ਨੂੰ ਜਾਣਾ ਹੀ ਪੈਂਦਾ ਹੈ ਨਾ ਆਪਣੇ ਸਹੁਰੇ ਘਰ ਪਰਿਵਾਰ ਦੇ ਵਿੱਚ, ਫੇਰ ਹੀ ਹੈ ਜਿਹੜੀ ਕਹਿੰਦੇ ਜ਼ਿੰਦਗੀ ਦੀ ਰੀਤ ਬਣੀ ਹੋਈ ਹੈ।
ਇਹਨੂੰ ਇਹ ਆ ਮੰਮੀ ਡੈਡੀ ਵੀ ਨਾ ਚੱਲ ਜਾਣ।
ਇੱਥੇ ਜੀ ਅਸੀਂ ਮੋਰਨਿੰਗ ਦੇ ਵਿੱਚ ਚੱਲ ਪਏ ਸੀਗੇ, ਉਸ ਤੋਂ ਬਾਅਦ ਘਰ ਪਹੁੰਚ ਗਏ ਸੀਗੇ, ਡਿਊਟੀ ਦੋਵੇਂ ਚਲੇ ਗਏ। ਇਹ ਸ਼ਾਮ ਦੀ ਕਲਿੱਪ ਆ ਜੀ। ਉਸੇ ਦਿਨ ਮੇਰੇ ਛੋਟੇ ਦੀਦੀ ਆਏ, ਮਤਲਬ ਮੇਰੇ ਤਾਂ ਵੱਡੇ ਆ ਜੋ, ਯਾਨੀ ਕਿ ਛੋਟੇ ਨਨਾਣ ਮੇਰੇ ਆਏ ਸੀਗੇ, ਮੇਰੇ ਹਸਬੈਂਡ ਤੋਂ ਤਾਂ ਵੱਡੇ ਆ। ਇਹਨਾਂ ਨੇ ਵੀ ਫਿਰ ਜੀ ਰੱਖੜੀ ਦਾ, ਅਸੀਂ ਇਸੇ ਲਈ ਮੋਰਨਿੰਗ ਦੇ ਵਿੱਚ ਜਲਦੀ ਆਏ ਸੀਗੇ, ਫਿਰ ਇਹਨਾਂ ਨੇ ਵੀ ਰੱਖੜੀ ਬੰਨ੍ਹਣੀ ਸੀਗੀ। ਆਹ ਦੇਖੋ, ਇਹਨਾਂ ਮੰਮਾ ਇਹਨਾਂ ਨੇ ਮੇਰੇ ਹਸਬੈਂਡ ਦੇ, ਮੇਰੇ ਪਲੱਸ ਮੇਰੀ ਬੇਟੀ ਦੇ ਵੀ ਰੱਖੜੀ ਬੰਨ੍ਹੀ ਆ। ਮੇਰੀ ਬੇਟੀ ਨੇ ਹਜੇ ਤੱਕ ਰੱਖੜੀ ਰੱਖੀ ਹੋਈ ਆ।
ਮਨਰੀਤ
ਇਹ ਮੰਡੇ ਦੀ ਕਲਿੱਪ ਆ ਸਾਡੇ ਈਵਨਿੰਗ ਦੇ ਟਾਈਮ ਦੀ, ਜਾਂ ਰਾਤ ਦੇ ਟਾਈਮ ਦੀ ਸਾਢੇ ਕੁ ਸੱਤ ਅੱਠ ਵਜੇ ਦੀ ਤਕਰੀਬਨ ਕਲਿੱਪ ਆ।
ਓਏ।
ਅਤੇ ਉਦੋਂ ਹਜੇ ਤੱਕ ਇਹਨੇ ਰੱਖੜੀ ਬੰਨ੍ਹੀ ਹੋਈ ਆ। ਆਹ ਦੇਖੋ ਜੀ, ਮੇਰੇ ਵੱਡੇ ਦੀਦੀ ਨੇ ਜਿਹੜੇ ਸਭ ਤੋਂ ਉੱਪਰ ਨੇ, ਠੀਕ ਹੈ, ਵੱਡੇ ਨਨਾਣ ਨੇ, ਇਹ ਇੱਕ ਤਾਂ ਇੱਕ ਦੋ ਦਿਨ ਪਹਿਲਾਂ ਬੰਨ੍ਹ ਕੇ ਗਏ ਸੀ ਰੱਖੜੀ। ਉਸ ਤੋਂ ਬਾਅਦ ਜਿਹੜੇ ਛੋਟੇ ਨਨਾਣ ਨੇ, ਦੋ ਸਿਸਟਰ ਨੇ ਮੇਰੇ ਹਸਬੈਂਡ ਦੀਆਂ, ਮੈਂ ਮੈਮਰੀ ਦੇ ਤੌਰ 'ਤੇ ਇਹਦੇ ਵਿੱਚ ਕੈਪਚਰ ਕਰ ਲਈਆਂ ਤਾਂ ਕਿ ਹਮੇਸ਼ਾ ਲਾਈਫ ਟਾਈਮ ਦੇ ਲਈ ਸੇਵ ਰਹਿਣ ਮੈਮਰੀ। ਠੀਕ ਹੈ ਜੀ, ਅੱਜ ਦੇ ਬਲੌਗ ਦੇ ਲਈ ਇੰਨਾ ਹੀ। ਜੇਕਰ ਮੇਰੇ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਿਆ ਤਾਂ ਜੀ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਅਤੇ ਆਪਣੀ ਰਾਏ ਜ਼ਰੂਰ ਦਿਓ। ਜੇ ਕੁਛ ਕਮੀ ਵੀ ਆ ਬਲੌਗ ਦੇ ਵਿੱਚ ਤਾਂ ਜ਼ਰੂਰ ਦੱਸਿਓ ਜੀ। ਧੰਨਵਾਦ ਜੀ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। Bye bye.